ਮੈਨੂੰ ਪਾਣੀ ਨਹੀਂ ਲੰਘਣ ਡਿਆ। ਮੇਰੀ ਗੱਲ ਸੁਣੋ, ਏਦਾਂ ਕਿੱਦਾਂ ਹੋ ਸਕਦਾ ਜੋਤੀ ਦੀਦੀ?
ਮੈਨੂੰ ਵੀ ਨਹੀਂ ਪਹਿਲੇ ਪਤਾ, ਡੈਡੀ ਦੇ ਘਰ ਨਾ ਦੋ ਕੁੜੀਆਂ ਹੋਈਆਂ ਸੀ।
ਆਹ ਵੇਖੋ, ਮੇਰਾ ਦਿਲ ਅਜੇ ਵੀ ਨੀ ਵੱਸ ਵਿੱਚ ਆਉਣ ਡਿਆ।
ਹਾਂ, ਮੈਨੂੰ ਪਤਾ, ਮੈਂ ਤੈਨੂੰ ਤਾਂ ਹੀ ਕਿਹਾ ਸਾਰੀ ਗੱਲ ਤੈਨੂੰ ਬੈਠ ਕੇ ਆਰਾਮ ਨਾਲ ਤੂੰ ਸੁਣ, ਮੈਂ ਸਾਰੀ ਦੱਸਦੀ ਹਾਂ। ਡੈਡੀ ਦੇ ਘਰ ਦੋ ਜੁੜਵਾ ਕੁੜੀਆਂ ਹੋਈਆਂ, ਇੱਕ ਵਿਛੜ ਗਈ, ਉਦੋਂ ਹੀ ਚਲ ਗਈ, ਕੋਈ ਨਰਸ ਚੁੱਕ ਕੇ ਲੈ ਗਈ। ਇਹ ਉਹ ਨੀਰੂ ਆ ਵਾਪਸ ਆਈ ਆ ਤੇ ਸੇਮ ਸ਼ਕਲਾਂ ਇਹਨਾਂ ਦੇ ਦੋਨਾਂ ਭੈਣਾਂ ਦੀਆਂ ਇੱਕੋ ਜਿਹੀਆਂ ਸੀ।
ਪਰ ਸਾਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਸੀ।
ਮੈਨੂੰ ਆਪ ਨਹੀਂ ਪਤਾ ਅਤੇ ਡੈਡੀ ਨੇ ਇੰਨਾ ਚਿਰ ਆਪਣੇ ਕੋਲ ਰਾਜ ਲੁਕਾਈ ਲੁਕਾਈ ਰੱਖਿਆ। ਹੁਣ ਇਹਦੇ ਪਿੱਛੋਂ ਲੈਣ ਵੀ ਆਏ ਇਹਦੇ ਭਰਾ, ਫਿਰ ਡੈਡੀ ਨੇ ਭਜਾ ਦਿੱਤੇ।
ਅੱਛਾ, ਭਜਾਤੇ ਹੋਣਾ।
ਹੁਣ ਅਸੀਂ ਇਹਦਾ ਨੀਰੂ ਦਾ ਹੀ ਇਹਨੂੰ ਮਨਪ੍ਰੀਤ ਬਣਾ ਕੇ ਇਹਦਾ ਉੱਥੇ ਵਿਆਹ ਕਰ, ਤਾਂ ਹੀ ਤਾਂ ਤੈਨੂੰ ਮੈਂ ਸੱਦਿਆ ਵੀ ਸਲਾਹ ਕੋਈ ਕਰਨੀ ਆ।
ਭੈਣ ਜੀ, ਮੈਂ ਤਾਂ ਆਇਆ ਸੀ ਵੀ ਗੱਲ ਕਰਨ ਤੁਹਾਡੇ ਨਾਲ, ਮਨਜੋਤ ਨਾਲ ਕੀਤੀ ਗੱਲ ਸਾਰੀ।
ਅੱਛਾ ਭਾਜੀ, ਦੱਸੋ।
ਤੇ ਹੁਣ ਤੁਸੀਂ ਦੱਸੋ ਵੀ ਕਿੰਨੇ ਕੁ ਆਓਗੇ ਬੰਦੇ, ਕਿੰਨੇ ਕੁ ਤੁਸੀਂ ਕਿੱਦਣ ਆਓਗੇ? ਤੇ ਚਲੋ ਹੈ ਤਾਂ ਗੱਲ ਤਾਂ ਬਹੁਤ ਦੁਖੀ ਆ, ਔਖੀ ਆ, ਪਰ ਹੁਣ ਕੀ ਕਰਨਾ।
ਮਨਪ੍ਰੀਤ ਨਾ ਜਾਂਦੀ ਤੇ ਭਾਜੀ ਕੋਈ ਗੱਲ ਹੀ ਨਹੀਂ ਸੀ। ਉਹਦੀ ਘਾਟ ਜਿਹੜੀ ਉਹ ਪੂਰੀ ਨਹੀਂ ਹੋਣੀ।
ਕੀ ਕਰਨਾ ਫਿਰ ਹੁਣ, ਉਹਦਾ ਤਾਂ ਹੁਣ ਸਾਰਿਆਂ ਨੂੰ ਦੁੱਖ ਆ।
ਬੜਾ ਦੁੱਖ ਅੜੇ ਅੰਦਰ ਪਏ ਉਹਦੇ ਜਿੱਦਾਂ ਦੇ ਹੁੰਦੇ ਪੈ ਗਏ ਉਹਦੇ ਨਾਲ ਹੀ ਦਿਮਾਗ ਚੁੱਕਿਆ ਗਿਆ। ਹੁਣ ਚੰਗੀ ਤਰ੍ਹਾਂ ਠੀਕ ਹੋ ਜਾਣਗੇ ਤੇ ਤਾਂ ਹੀ ਆ। ਜਦੋਂ ਮਨਪ੍ਰੀਤ ਦਾ ਨਾਂ ਲੈਂਦੇ ਉਦੋਂ ਆਂਦੇ ਕਿੱਥੇ ਆ ਗਈ ਮਨਪ੍ਰੀਤ, ਕਿੱਥੇ ਆ ਗਈ ਮਨਪ੍ਰੀਤ? ਅਸੀਂ ਆਂਦੇ ਆ ਜਾਣਾ ਮੰਮੀ, ਆ ਜਾਣਾ। ਅਸੀਂ ਆਂਦੇ ਚੱਲ ਉਹ ਆ ਜੂਗੀ ਨਾ। ਸ਼ਕਲ ਵੀ ਨਿਰੀ ਨੀਰੂ ਦੀ ਮਨਪ੍ਰੀਤ ਵਰਗੀ ਲੱਗਦੀ ਆ।
ਇਹ ਹੈ ਹੀ ਉਹਦੇ ਵਰਗੀ ਦੀ।
ਹਾਂਜੀ, ਸਾਰੀ ਉਹਦੇ ਵਰਗੀ ਆ।
ਤੇ
ਨਾਲੇ ਬੰਦੇ ਬੰਦੇ ਭਾਜੀ ਕੋਈ ਨਹੀਂ ਜ਼ਿਆਦੇ ਆਉਣੇ, ਅਸੀਂ ਆਪ ਹੀ ਆਉਣਾ ਵਾ ਘਰਦਿਆਂ ਨੇ ਹੀ।
ਉੱਥੇ ਕਿਹੜੀ
ਚਲੋ ਤੁਹਾਡੀ ਮਰਜ਼ੀ, ਜਿੰਨੇ ਆ ਜਾਓਗੇ ਕੋਈ ਗੱਲ ਨਹੀਂ, ਪਰ ਹੁਣ ਇਹ ਕੰਮ ਤੇ ਹੁਣ ਕਰਨਾ ਹੀ ਪੈਣਾ ਵਾ।
ਡੈਡੀ ਕੋਈ ਜ਼ਿਆਦਾ ਵਿਹਾਰ ਵਿਹੂਰ ਨਹੀਂ ਕਰਨਾ, ਚੂੜਾ ਚਾੜਾ ਹੀ ਪਾਉਣਾ ਵਾ, ਬਸ ਫੇਰੇ ਲੈਣੇ ਆ ਤੇ।
ਆਹੋ ਵੀ ਸਮਰੀਤ ਨੂੰ ਵੀ ਲੱਗੂਗਾ ਵੀ ਮੇਰੀ ਮੰਮੀ ਆ ਗਈ ਜਿੱਦਾਂ।
ਆਹ।
ਉਹ ਤੇ ਇਹੋ ਕਹਿੰਦੀ ਮੇਰੀ ਮੰਮੀ ਵਰਗੀ ਆ, ਮੰਮੀ ਆ ਮੇਰੀ, ਇਦਾਂ ਹੀ ਕਹਿ ਦਿੰਦੀ ਆ। ਬੜੀਆਂ ਗੱਲਾਂ ਕਰਦੀ ਆ। ਕੋਈ ਗੱਲਾਂ ਅਸੀਂ ਦੱਸਦੇ ਆ ਮਨਜੋਤ ਨੂੰ, ਕੋਈ ਨਹੀਂ ਵੀ ਦੱਸਦੇ। ਆਪਣੇ ਆਪ ਝੂਰਦੇ ਰਹੀਦਾ ਵਾ। ਹੁਣ ਇਹਨਾਂ ਦਾ ਡੈਡੀ ਠੀਕ ਹੋਵੇ ਤੇ ਉਹਦੇ ਨਾਲ ਗੱਲਾਂ ਕਰੀਏ। ਹੁਣ ਕਿਹਦੇ ਨਾਲ ਸਲਾਹਾਂ ਕਰਨੀਆਂ ਭਾਜੀ, ਬੜੇ ਪਰੇਸ਼ਾਨ ਹੋ ਗਏ ਸਗੋਂ।
ਉਹ ਤਾਂ ਗੱਲ ਠੀਕ ਆ ਤੁਹਾਡੀ। ਬੜੇ ਸੋਹਣੇ ਸੀ, ਮੈਂ ਉਦਣ ਆਇਆ, ਗੱਲਾਂ ਕਰਨ ਦੇ ਬੜੇ ਵਧੀਆ। ਚਲੋ ਕੀ ਕਰਨਾ ਫਿਰ ਹੁਣ, ਜੇ ਕੰਮ ਤਾਂ ਹੁਣ ਭੈਣ ਜੀ ਇਹ ਕਰਨਾ ਹੀ ਪੈਣਾ ਵਾ, ਭਾਵੇਂ ਹੱਸਦਿਆਂ ਕਰ ਲਈਏ ਭਾਵੇਂ
ਆਹੋ, ਰੋਂਦਿਆਂ ਕਰ ਲਈਏ, ਇਹ ਤੇ ਗੱਲ ਹੈ ਹੀ ਆ ਭਾਜੀ।
ਕਰਨਾ ਤਾਂ ਹੁਣ ਪੈਣਾ ਹੀ ਆ।
ਕੋਈ ਨਹੀਂ, ਤੁਸੀਂ ਸਾਡੇ ਵੱਲੋਂ ਨਹੀਂ ਕੋਈ ਵੀ ਚਿੰਤਾ ਕਰਨੀ। ਅਸੀਂ ਨਹੀਂ ਜ਼ਿਆਦਾ ਜਾਣਿਆਂ ਨੇ ਆਉਣਾ। ਜੇ ਕੋਈ ਤੁਹਾਡਾ ਆਪਣਾ ਮੇਨ ਹੋਊਗਾ ਤਾਂ ਤੁਸੀਂ ਕਹਿ ਲਿਓ, ਤੇ ਆਪਾਂ ਤੇ ਆਪ ਹੀ ਆਉਣਾ ਵਾ ਬਸ।
ਨਹੀਂ, ਅਸੀਂ ਵੀ ਕਿਸੇ ਨੂੰ ਕਿਹਨੂੰ ਕਹਿਣਾ ਵਾ, ਵੱਧ ਤੋਂ ਵੱਧ ਨਾਨਕੇ ਆ ਜਾਣਗੇ ਉਹਨਾਂ ਦੇ।
ਅੱਛਾ।
ਹੋਰ ਅਸੀਂ
ਤੁਹਾਨੂੰ ਟੱਕਰੀ ਕਿੱਥੇ ਫਿਰ ਇਹ? ਮਿਲੀ ਕਿੱਥੇ?
ਇਹ ਪਿੰਡ 'ਚ ਇਦਾਂ ਹੀ ਆ ਗਈ।
ਚਾਨ ਚੱਕੇ ਹੀ?
ਜਾਨ ਚੱਕ ਹੀ ਆ ਗਈ। ਵੇਲਾ ਕਿਸਮਤ ਵੱਲੋਂ ਇਹਨੇ ਸਾਡੇ ਘਰ ਹੀ ਆਉਣਾ ਸੀ, ਹੋਰ ਕਿਤੇ ਵੀ ਜਾ ਸਕਦੀ ਏ। ਇਹ ਕੁਦਰਤ ਦੀ ਕਰਾਮਾਤ ਹੀ ਆ।
ਹੈ ਤੇ ਜੋਤੀ ਦੀ ਕੁਦਰਤ ਦੀ ਕਰਾਮਾਤ ਹੀ ਆ, ਪਰ ਹੈਰਾਨਗੀ ਵਾਲੀ ਗੱਲ ਤੇ ਮੈਂ ਹੁਣ ਇੱਕਦਮ ਵੇਖਿਆ ਨਾ, ਮੈਨੂੰ ਤੇ ਸੱਚੀ ਏਦਾਂ ਹੋਇਆ ਕਿ ਮੇਰਾ ਭੂਤ ਹੀ ਆ ਗਿਆ ਵਾ।
ਅਸੀਂ।
ਕੀਤੀ ਗੱਲ ਆਣ ਕੇ ਨਾ?
ਆਹ ਨਾਨਕਿਆਂ ਨਾਲ ਕੀਤੀ ਸੀ ਗੱਲ, ਉਹ ਕਹਿੰਦੇ ਚਲੋ ਠੀਕ ਆ।
ਕਦੋਂ ਕਦੇ ਆਏ ਨਾਨਕੇ ਉਹਨਾਂ ਦੇ?
ਆਏ ਥੋੜ੍ਹੇ ਦਿਨ ਹੋਏ ਆ ਤੇ
ਮਨਪ੍ਰੀਤ ਦੇ।
ਆਹ ਭਾਬੀ ਕਹਿੰਦੀ ਆਏ ਆ ਜੋਤੀ ਭਾਬੀ।
ਤੇ ਉਹ ਤਾਂ ਕਹਿੰਦੇ ਆਂਦੇ ਚਲੋ ਜੇ ਇਹ ਕੰਮ ਹੋ ਜੇ ਤੇ ਸਭ ਤੋਂ ਵਧੀਆ ਵਾ।
ਨਾਲੇ ਭਾਈ ਤੁਹਾਨੂੰ ਵੀ ਪਤਾ ਵਾ ਉਮਰ ਲੰਘਦੀ ਆ, ਨਿਆਣੀ ਨਿੱਕੀ ਆ, ਅਸੀਂ ਕੀਤਾ ਕਿੰਨਾ ਚਿਰ ਹੈਗੇ ਕਿੰਨਾ ਚਿਰ ਨਹੀਂ ਹੈਗੇ।
ਤੇ
ਚਲੋ ਇਹਦੀ ਰੋਟੀ ਪੱਕਦੀ ਹੋਊਗੀ, ਫਿਰ ਇਹ ਵੀ ਗੱਲ ਰੱਬ ਨੇ ਚੰਗਾ ਬਹਾਨਾ ਬਣਾਤਾ ਜਿਹੜਾ ਸਾਨੂੰ ਕਿਤੇ ਹੋਰ ਤੇ ਧੱਕੇ ਨਹੀਂ ਖਾਣੇ ਪਏ। ਕੀਤਾ ਕਿੱਦਾਂ ਦੀ ਆਉਣੀ ਸੀ ਕਿੱਦਾਂ ਦੀ ਨਹੀਂ ਆਉਣੀ ਹੋਰ।
ਨਾਲ ਭੈਣ ਜੀ ਕਰਨਾ ਤਾਂ ਪੈਣਾ ਵਾ, ਹੁਣ ਜੇ ਇੱਥੇ ਨਾ ਕਰਾਂਗੇ ਤਾਂ ਹੋਰ ਕਿਤੇ ਕਰਨਾ ਵਾ, ਕੀਤੇ ਬਗੈਰ ਤੇ ਗੁਜ਼ਾਰਾ ਹੋਣਾ ਨਹੀਂ।
ਨਹੀਂ ਡੈਡੀ ਹੋਰ ਕੀ।
ਹਾਂ ਨਹੀਂ ਕੋਈ ਨਹੀਂ, ਹੁਣ ਤੁਸੀਂ ਬਸ ਦਿਨ ਮਿੱਥ ਲਓ, ਘਰ ਜਾ ਕੇ ਸਲਾਹ ਕਰਕੇ ਜੋਤੀ ਨਾਲ ਤੇ ਦੱਸ ਦਿਓ ਸਾਨੂੰ।
ਆਹੋ
ਮੈਂ ਵੇਖਾਂ ਮਨਜੋਤ ਰੋਟੀ ਭਲਾ ਸੁੱਖ ਨੇ ਲਾਈ ਆ।
ਤੇ
ਆਹ ਰੋਟੀ ਲਿਆਓ।
ਨਹੀਂ ਨਹੀਂ ਰੋਟੀ ਦੀ ਨਹੀਂ ਲੋੜ, ਨਹੀਂ ਰੋਟੀ ਨਹੀਂ ਖਾਣੀ, ਮੈਂ ਉਹ ਦੱਸ ਕੇ ਨਹੀਂ ਆਇਆ ਘਰ। ਉਹ ਤੇ ਨਹੀਂ ਕੋਈ ਗੱਲ ਨਹੀਂ ਹੁਣ ਨਹੀਂ, ਤੇ ਕੋਈ ਗੱਲ ਨਹੀਂ ਹੁਣ, ਹੈ ਨਾ।
ਬਣੀ ਹੈ ਰੋਟੀ, ਖਾ ਜਾਓ ਕੋਈ। ਹੋਰ
ਆਹ
ਕੋਈ ਤਿਆਰੀ ਤੁਰੀ ਨਹੀਂ ਏਡੀ ਕਰਨੀ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬੱਤੀ ਲੱਗਣਾ ਡੈਡੀ ਦੇ ਸੈੱਲ ਜਿਹੜਾ ਡਾਊਨ ਹੋਏ ਆ, ਵਾਈਟ ਤੇ ਰੈੱਡ ਜੇ। ਉਹ ਬੱਕਰੀ ਲਿਆਂਦੀ ਆ, ਵੇਖ ਲਓ ਤੁਸੀਂ।
ਬੱਕਰੀ ਦਾ ਦੁੱਧ ਤੇ ਚੰਗਾ ਹੁੰਦਾ ਵਾ,
ਆਹੋ ਕਹਿੰਦੇ ਸੈੱਲ ਪੂਰੇ ਹੋਣਗੇ ਆਪੇ ਫਿਰ ਦਿਮਾਗ ਸਹੀ ਹੈ।
ਸੈੱਲ ਪੂਰੇ ਹੋ ਜਾਂਦੇ, ਪਰ ਜਿਹਨੂੰ ਚੋ ਕੇ ਨਾ ਤੇ ਥੱਲੇ ਨਾ ਹੀ ਰੱਖਣਾ, ਗਰਮ ਗਰਮ ਪਿਆ ਲਿਆ ਕਰੋ।
ਹਾਂਜੀ ਹਾਂਜੀ। ਨਹੀਂ ਇਦਾਂ ਹੀ ਪੈਲੀ ਦਾ ਲਾਗੇ।
ਆਹੋ ਤੇ ਗਰਮ ਗਰਮ ਪਿਆ ਲਿਆ ਤੇ
ਹੂੰ। ਅਸੀਂ ਤੇ ਬੱਦੀ ਵੀ ਸਗੋਂ ਘਰੇ ਹੀ ਆ।
ਮਹਾਰਾਜ ਕਿਰਪਾ ਕਰੂਗਾ ਆਪੇ।
ਹੂੰ ਹੂੰ।
ਹੁਣ ਵੇ ਉਹ ਬੈਠੇ ਆ, ਉਹਨਾਂ ਨੂੰ ਕੋਈ ਪਤਾ ਨਹੀਂ ਅਸੀਂ ਆਏ ਆ ਨਹੀਂ ਆਏ।
ਹਾਂ ਉਹ ਦਿੱਤੀ ਨਾ ਗੋਲੀ ਦਿੱਤੀ ਰੈਸਟ ਵਾਲੀ ਉਹਨਾਂ ਨੂੰ, ਤੇ ਉਹ ਕਹਿੰਦੇ ਕਿ ਜਦੋਂ ਸੈੱਲ ਪੂਰੇ ਹੋਣਗੇ ਨਾ ਆਪੇ ਦਿਮਾਗ ਸੈੱਟ ਹੋ ਜਾਣਾ ਵਾ।
ਤੇ ਆਹੋ ਹਾਂ ਚਲੋ ਚੰਗੀ ਗੱਲ ਵਾ। ਤੇ ਉੱਦਾਂ ਦੁੱਧ ਬੱਕਰੀ ਦਾ ਬਹੁਤ ਵਧੀਆ ਹੁੰਦਾ ਵਾ।
ਜੋਤ ਅਸੀਂ ਰੋਟੀ ਰੱਖਣ ਡਏ ਆ ਤੇ ਤੁਸੀਂ ਤੁਰੇ ਪਏ ਆ ਡੈਡੀ ਤੇਰੇ।
ਹਾਂਜੀ ਹਾਂਜੀ।
ਨਹੀਂ ਨਹੀਂ ਰੋਟੀ ਦੀ ਨਹੀਂ ਲੋੜ,
ਕਹਿੰਦੇ ਜਾਣਾ ਛੇਤੀ
ਭਾਜੀ ਰੋਟੀ ਬਣੀ ਆ,
ਨਾ ਰੋਟੀ ਮੈਂ ਖਾ ਗਿਆ, ਫਿਰ ਘਰ ਪਰੌਣੇ ਆਏ ਆ ਤੇ ਫਿਰ ਵੀ ਜਾਣਾ ਪੈਣਾ ਵਾ।
ਫੇਰ ਕੀ ਖਾ ਕੇ ਆਏ, ਥੋੜੀ ਜਿਹੀ ਖਾ ਲਓ ਤੁਸੀਂ, ਫੁਲਕਾ ਖਾ ਜਾਓ।
ਨਹੀਂ ਨਹੀਂ ਬਸ ਹੁਣ ਨਾ, ਹੁਣ ਨਹੀਂ ਕਿਸੇ ਚੀਜ਼ ਦੀ ਵੀ ਲੋੜ, ਚਾਹ ਪੀ ਲਈ ਆ ਤੇ
ਤੇ ਦਿਨ ਦੱਸ ਦਾਂਗੇ ਡੈਡੀ ਫੋਨ ਤੇ ਫਿਰ।
ਆਹ ਫੋਨ ਤੇ ਦੱਸ ਦਿਓ ਮੈਨੂੰ।
ਹਾਂਜੀ ਹਾਂਜੀ।
ਹੂੰ ਤੇ ਜੋਤੀ ਵੀ ਆਂਦੀ ਆਂਦੀ ਜਾਓ ਤੁਸੀਂ।
ਉਹ ਸਮਰੀਤ ਫਿਰ ਰੋਂਦੀ, ਫਿਰ ਛੇਤੀ ਕਰ ਲੈਣਾ ਮੰਮੀ ਹੁਣ।
ਆਹ ਜੇ ਪ੍ਰਾਹੁਣੀ ਜਿਹੜੀ ਆਈ ਜੇ ਸਲਾਹ ਉਹਨਾਂ ਨਾਲ ਕਰਨੀ, ਤੁਸੀਂ ਦੱਸਣਾ ਉਹ ਤੁਸੀਂ ਦੱਸ ਦਿਓ।
ਨਹੀਂ ਨਹੀਂ ਅਸੀਂ ਕੋਈ ਪ੍ਰਾਹੁਣੀਆਂ ਦੀ ਸਲਾਹ ਨਾਲ ਕੀ ਆਖਣਾ, ਤੁਸੀਂ ਦੱਸ ਦਿਓ ਸਾਨੂੰ, ਅਸੀਂ ਬਸ ਠੀਕ ਆ।
ਹੂੰ।
ਚਲੋ
ਆਹੋ
ਉਹ ਸਮਰੀਤ ਰੋਜ਼ ਰਾਤ ਨੂੰ ਸਤਾਉਂਦੀ ਆ।
ਨਾਲੇ ਉਹ ਨਿਆਣੇ ਡੋਲੇ ਆ ਆਪੇ
ਹੂੰ।
ਹੱਸਣ ਖੇਡਣਗੇ ਘਰ।
ਹੋਰ ਮਸਾਂ ਸਕੂਲੇ ਘਲਾਈ ਦੀ ਆ।
ਆਹੋ।
ਉਹਦਾ ਪੜ੍ਹਾਈ 'ਚ ਮਨ ਵੀ ਨਹੀਂ ਲੱਗਦਾ ਉਹਦਾ।
ਸਕੂਲੋਂ ਆਣ ਕੇ ਨਹੀਂ ਪੜ੍ਹਦੀ, ਕਦੀ ਉਹਦੇ ਘਰ ਆਖੂੰ ਜਾਂ ਇੱਥੇ ਖੇਡ ਲੈ ਜਰਾ, ਕਦੀ ਟਿਊਸ਼ਨ ਤੇ ਘਲਾਵਾਂਗੇ, ਏਦਾਂ ਹੀ ਲਾਰੇ ਬੁੱਤੇ ਲਾ ਲਾ ਕੇ ਟਾਈਮ ਲੰਘਾਉਣ ਡਏ ਆ।
ਨਹੀਂ ਨਹੀਂ, ਠੀਕ ਵਾ, ਉਹ ਨਾਲੇ ਉਹ ਉਹਦੇ ਨਾਲ ਪਿਆਰ ਵੀ ਕਰਦੀ ਆ ਸੰਦੀਪ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਚਲੋ ਮਹਾਰਾਜ ਕਿਰਪਾ ਕਰੂਗਾ।
ਹਾਂਜੀ।
ਚੰਗਾ ਫਿਰ ਭੈਣ ਜੀ।
ਚੰਗਾ ਭਾਜੀ।
ਤੇ ਅਜੇ ਮਨਪ੍ਰੀਤ ਨਿਕਲੀ ਨਹੀਂ ਹੈਗੀ, ਪਤਾ ਨਹੀਂ ਉਹਨੂੰ ਸੂਟ ਆਇਆ ਵੀ ਆ ਕਿ ਨਹੀਂ।
ਚਾਚੀ ਆ ਹੀ ਜਾਣਾ, ਵੈਸੇ ਤਾਂ ਸੂਟ ਤਾਂ ਮੇਰੇ ਵੀ ਬਥੇਰੇ ਸੀ ਤੇ ਮੈਂ ਕਿਹਾ ਆ ਤੇ ਜਾਣਾ ਹੀ ਹੋਵੀ ਉਹਨੂੰ, ਤੇ ਮੈਂ ਕਹਿਣ ਡਈ ਤੁਸੀਂ ਵੀ ਕਹਿਣ ਡਏ ਨੇ ਮੇਰੇ ਮੰਨੀ ਦੇ ਪਏ ਆ।
ਅਮਨ ਤਾਂ ਕਿੰਨੇ ਹਾਰਾ ਪਏ, ਮੈਂ ਕਿਹਾ ਕੀ ਕਰਨੇ ਆ, ਤੇ ਚੱਲ ਵਿਚਾਰੀ ਪਾ ਲਊਗੀ ਇਹ।
ਮੇਰੇ ਵੀ ਓਦਾਂ ਆ ਜਾਣੇ ਸੀ, ਮੈਂ ਤਾਂ ਕਿਹਾ ਇਹਨੂੰ ਪਾ ਲਾ, ਤੇ ਆਂਦੀ ਕੋਈ ਗੱਲ ਨੀ, ਚਾਚੀ ਵੀ ਕਹਿਣ ਡਈ ਪਏ ਆ ਪਾ ਲਾ, ਤੇ ਉਹ ਭਾਰਾ ਹੀ ਸੂਟ ਵਿਚਾਰੀ ਪਾਈ ਫਿਰਨ ਡਈ ਮਨਪ੍ਰੀਤ ਦਾ, ਤੇ ਮੈਂ ਕਿਹਾ ਜਦੋਂ ਵਿਆਹੀ ਜਾਊ ਉੱਥੇ ਭਾਰਾ ਸੂਟ ਪਾ ਲਿਆ ਕਰੂਗੀ ਪਰਪਲ ਜਿਹਾ।
ਤੇ ਪਤਾ ਨਹੀਂ ਆਇਆ ਵੀ ਆ ਕਿ ਨਹੀਂ, ਉਹ ਨਿਕਲੀ ਨਹੀਂ ਨੀਰੂ ਬਾਹਰ।
ਨਹੀਂ ਆ ਗਿਆ ਹੋਣਾ ਵਾ, ਆਉਣਾ ਕਿਉਂ ਨਹੀਂ, ਆ ਹੀ ਜਾਣਾ ਵਾ। ਨੀਰੂ, ਮਨਪ੍ਰੀਤ, ਇੱਕ ਤਾਂ ਨਾਂ ਹੀ ਉਹ ਨੀਰੂ ਹੀ, ਉਹ ਜਦੋਂ ਆਉਂਦੇ ਲੜਦੇ ਨਾ ਉਹ ਨੀਰੂ ਨੂੰ। ਮਨਪ੍ਰੀਤ ਸੂਟ ਤਾਂ ਬੜਾ ਹਾਂ, ਮੈਂ ਤਾਂ ਤੈਨੂੰ ਕਿਹਾ ਮੇਰੇ ਪਾ ਲਾ, ਪਰ ਚਾਚੀ ਚੁੰਨੀ ਨਹੀਂ ਰਲੀ।
देखो भाभी आ गया।
ਨਹੀਂ, ਚੁੰਨੀ ਨਾਲ ਹੀ ਸੂਟ ਦੇ।
ਪਰ ਇਹ ਨਹੀਂ, ਚੱਲ ਚੁੰਨੀਆਂ ਹੋਰ ਮੇਰੇ ਕੋਲ ਬਥੇਰੀਆਂ, ਉਹ ਦੇ ਦੂੰਗੀ। ਆਵੇ ਫਰੋਜੀ ਚਾਹੀਦੀ ਸੀ ਨਾ ਚੁੰਨੀ।
ये लाल रंग है ये।
ਇਹ ਲੈਸ, ਇਹ ਲੈਸ ਲੱਗੀ ਆ ਨਾ, ਤੇ ਲੈਸ ਦੇ ਨਾਲ ਹੀ ਇਹ ਵੀ ਨਾਲ ਹੀ ਤੈਅ ਲੱਗੀ ਪਈ ਨਾ।
ਉਹ ਮੈਂ ਤੈ ਲੱਗੀ ਪਈ ਹੋਣੀ ਓਦਾਂ ਚੁੰਨੀ ਮਜੰਟਾ ਵਾ ਨਾ, ਲਾਲ ਵਾ ਲੈਸ।
ਹਾਂ, ਤੈਅ ਲੱਗੀ ਸੂਟ ਦੇ ਵਿੱਚ ਹੀ। ਚਲੋ ਆ ਗਿਆ, ਬੜਾ ਵਧੀਆ।
ਸੂਟ ਤਾਂ ਦੱਸ ਪੋਮਾ ਨੂੰ ਬਥੇਰੇ ਦੇ ਸਿਪਨੇ ਦਿੱਤੇ ਦੋ ਤਿੰਨ ਸੂਟ, ਤੇ ਭੈਣ ਉਹ ਤਾਂ ਬਿੱਟਰ ਕੇ ਉਹ ਵੀ ਬਹਿ ਗਈ ਵੀ ਜਿੰਨਾ ਚਿਰ ਭਾਈਆਂ ਨਹੀਂ ਕੰਮ ਕਰਨਾ ਤੇ ਉਹਨਾਂ ਚਿਰ ਮੈਂ ਸੂਟ ਨਹੀਂ ਤੁਹਾਡੇ ਸੀਨੇ।
ਹੂੰ।
ਆਂਦੀ ਮੇਰਾ ਤਾਂ ਖਲਾਰਾ ਪਾ ਕੇ ਗਾਂਹ ਗਏ ਆ।
ਚਲ ਕੋਈ ਨੀ, ਸੂਟ ਤੇ ਵਾਧੂ ਆ, ਜਿਹੜਾ ਮਰਜ਼ੀ ਪਾਵੇ ਹਨਾ।
ਚੱਲ ਕੋਈ ਗੱਲ ਨੀ, ਸੂਟ ਤੇ ਮੇਰੇ ਵੀ ਬਥੇਰੇ ਪਏ ਆ, ਚਲ ਉਹ ਵੀ ਪਾ ਲੂਗੀ।
ਹਾਂ, ਸੂਟ ਵਾ ਤੇ ਕੀ ਕਰਨੇ ਇੰਨੇ।
ਉਹ ਉਦਣ ਦਾ ਸੂਟ ਨਾ ਭਾਰਾ ਸੀ, ਉਹਨੂੰ ਸਿੱਪੀ ਸਤਾਰੇ ਬੜੇ ਲੱਗੇ, ਤੇ ਮੈਂ ਕਿਹਾ ਜਦੋਂ ਵਿਆਹੀ ਜਾਊ ਉੱਥੇ ਚੱਲ ਪਾ ਲਿਆ ਕਰੂਗੀ, ਨਵੀਂ ਸਮੀਂ ਸੋਹਣੇ ਲੱਗਣਗੇ।
ਹੂੰ। ਹਾਂ, ਆਹੋ ਇਹ ਵੀ ਗੱਲ ਠੀਕ ਹੈ।
ਹਾਂ ਤੇ ਫਿਰ ਦੂਜੇ ਮੇਰੇ ਵੀ ਆ ਜਾਂਦੇ, ਉਹ ਤਾਂ ਪਾ ਲੈਂਦੀ ਆ।
ਹੂੰ।
ਤੈਨੂੰ ਪਤਾ ਗਰਮੀ ਆ, ਇੱਕੋ ਸੂਟ ਪਾਈ ਜਾਂਦੀ ਉਹਨੂੰ ਹੀ।
ਹੂੰ।
ਤੇ ਭੈਣ ਉਦਣ ਦੀ ਉਹ ਤਾਂ ਗੁੱਸਾ ਖਾ ਕੇ ਪੋਮਾ ਬਹਿ ਗਈ ਆ, ਤੇ ਰਹਿੰਦਾ ਖੁੰਦਾ ਡੈਡੀ ਨੇ ਤਾਂ ਭਈਆਂ ਦਾ ਮੋਟਰਸਾਈਕਲ ਵੀ ਉਦਣ ਦਾ ਘਰ ਲਾ ਲਿਆ ਨਾ।
ਅੱਛਾ, ਹਾਂ। ਅੱਛਾ, ਘਰੇ ਹੀ ਆ।
भाभी मोटरसाइकिल दे देते भाई को, फिर उन्होंने काम पर भी जाना आना होता है ना, फिर इसलिए उनको
ਹਾਂ। ਹਾਂ,
ਤੈਨੂੰ ਤਾਂ ਪਤਾ ਵਾ ਮਨਪ੍ਰੀਤ ਡੈਡੀ ਦੇ ਸੁਭਾਅ ਦਾ, ਜੇ ਮੈਂ ਤਾਂ ਤੈਨੂੰ ਅੱਜ ਦੇ ਦਾਂ ਤੇ ਤੈਨੂੰ ਪਤਾ ਡੈਡੀ ਜੇ ਮੇਰੇ ਦੁਆਲੇ ਹੋ ਗਏ ਤੇ ਫੇਰ
ਉਹਨਾਂ ਸੁਭਾਅ ਹੀ ਬੜਾ ਕੌੜਾ ਉਹਨਾਂ ਦਾ।
ਉਹੋ ਚਾਚੀ ਤੈਨੂੰ ਤਾਂ ਪਤਾ ਹੀ ਆ, ਇਹਨੂੰ ਤਾਂ ਹੁਣ ਡੈਡੀ ਦੇ ਸੁਭਾਅ ਦਾ ਨਹੀਂ ਅਜੇ ਪਤਾ ਕਿਤਨਾ ਡੈਡੀ, ਤੈਨੂੰ ਪਤਾ ਡੈਡੀ ਨੇ ਫਿਰ
ਹੂੰ ਹੂੰ। ਹੂੰ।
फिर उनको भी तंगी आती है ना, फिर वो क्या करे।
ਉਹਨਾਂ ਦਾ ਫਿਰ ਵੀ ਭਰਾ ਵਾ, ਉਹਨਾਂ ਦਾ ਭਰਾ ਦਾ ਫਿਰ ਵੀ
ਹੁਣ ਡੈਡੀ ਤਰਸ ਇਹਨੂੰ ਮੈਨੂੰ
हाँ,
ਤਰਸ ਆਉਂਦਾ ਹੈ ਨਾ, ਹਨਾ।
ਤਾਂ ਪਤਾ ਵਾ ਭੈਣ ਭਰਾ ਦਾ ਤਰਸ ਆ ਜਾਂਦਾ, ਕੋਈ ਗੱਲ ਨੀ ਡੈਡੀ ਹੈ ਨੀ ਘਰ, ਤੇ ਮੇਰਾ ਇਰਾਦਾ ਮਗਰੋਂ ਮਗਰੋਂ ਪੋਮਾ ਨੂੰ ਕਹੂੰਗੀ ਫੜਾ ਦੇ ਉਹਨਾਂ ਨੂੰ।
ਹਾਂ,
अगर आएंगे तो फिर दे देना उन्हें।
ਨਹੀਂ ਦੇ ਦੇਣਾ, ਅਸੀਂ ਕੀ ਕਰਨਾ ਮੋਟਰਸਾਈਕਲ ਗਰੀਬ ਦਾ, ਉਹ ਤਾਂ ਵਿਚਾਰੇ ਉੱਥੇ ਕੰਮ ਕੁਮ ਕਰਨ ਜਾਂਦੇ ਆ, ਐਵੇਂ ਕਿਸੇ ਦਾ ਨਾ ਰੱਖਣਾ ਵੀ ਨੀ ਚਾਹੀਦੀ ਚੀਜ਼, ਉਹਨਾਂ ਦਾ ਹੁਣ
ਤੇ ਕੋਈ ਨੀ ਕਵਾਂਗੇ ਉਹਨੂੰ ਵੀ ਦੇ ਦੇਣ, ਹੈਨਾ। ਹਾਂ। ਹੂੰ।
हाँ
ਕੰਮ ਕਰਨ ਉੱਥੇ ਹੀ ਆਉਣਾ, ਤੇ ਕੀ ਪਤਾ ਕਿਸ ਤਰ੍ਹਾਂ ਵਿਚਾਰੇ ਕਮਾਈ ਕਰਕੇ ਲਿਆ ਚਾਚੀ।
हाँ, अभी तो किस्तें भी जा रही हैं उसकी।
ਹਾਂ, ਬਸ ਬਸ, ਹਾਂ। ਹਾਂ, ਕਿਸ਼ਤਾਂ ਹਜੇ ਜਾਣ ਨੂੰ। ਨਹੀਂ ਨਹੀਂ, ਦੇ ਦਾਂਗੇ, ਚੱਲ ਕੋਈ ਨੀ, ਕਵਾਂਗੇ ਭਾਜੀ ਉਹਨਾਂ ਨੂੰ ਦੇ ਦੇਣਗੇ।
ਨਹੀਂ ਕੋਈ ਗੱਲ ਨੀ ਦੇ ਦੇਣਾ, ਮੈਂ ਤਾਂ ਆਪ ਡੈਡੀ ਨੂੰ ਸਮਝਾ ਦਾਂਗੇ, ਲੜਨਗੇ ਤੇ ਲੜਨ, ਪਰ ਉਹਨਾਂ ਦਾ ਮੈਂ ਵਾਪਸ ਕਰ ਦੇਣਾ, ਮੈਂ ਨੀ ਏਦਾਂ ਰੱਖਣਾ।
ਹਾਂ, ਕੋਈ ਗੱਲ ਨੀ।
हाँ, चलो फिर आएंगे।
ਚੱਲ ਆ ਨੀਰੂ ਘਰ ਚਲੀਏ।
ਹਾਂ, ਚੱਲ ਠੀਕ ਹੈ ਫਿਰ।
ਸਮਾਨ ਲਾਉਣ ਡੈ ਪਏ ਆ। ਵੀ ਜੀ, ਸਮਾਨ ਕਿਉਂ ਲਾਉਣ ਦੇ ਉਥੋਂ? ਇੰਨੇ ਦਿਨ ਬਾਅਦ ਤਾਂ ਅੱਗੇ ਤੁਸੀਂ ਆਏ ਹੋ।
ਨਹੀਂ, ਮੈਂ ਨਹੀਂ ਕਰਨਾ ਕੰਮ ਹੁਣ।
ਪਰ ਕੰਮ ਕਿਉਂ ਨਹੀਂ ਕਰਨਾ?
ਕੰਮ ਹੁਣ ਮੇਰੀ ਨੀਰੂ ਨੂੰ ਵਾਪਸ ਨਹੀਂ ਕਰ ਰਹੇ हैं।
ਨੀਰੂ ਨਹੀਂ ਵਾਪਸ ਕਰਨ ਦੇ, ਉਹਦੇ ਵਿੱਚ ਮੇਰਾ ਕੀ ਆ ਲਿੰਕ?
नहीं, नीरू वापस नहीं कर रहे हैं, नीरू नहीं लेना है। वो तो कह रहे हैं कि नीरू को दे दो। आप बोले कि चलो ठीक है, कोई बात नहीं। आप बोल रहे हैं अब नहीं है उसकी, उसका बोल रहे हैं उसका कुड़ी है।
ਮੈਂ ਮੰਨਦੀ ਆ, ਮੈਂ ਤਾਂ ਤੁਹਾਨੂੰ ਹੁਣ ਦੱਸਿਆ ਵਾ, ਹੁਣ ਮੇਰੀ ਉਹ ਗੱਲ ਥੋੜੀ ਮੰਨਦੀ ਆ।
नहीं, आप नहीं मानते हो तो आप समझिए ना, उन्होंने उस दिन अर्जुन का मोटरसाइकिल रख लिए आप।
ਤੇ ਮੋਟਰਸਾਈਕਲ ਤੋਂ ਉਹ ਤਾਂ ਭੱਜ ਦੌੜ ਗਏ ਤੇ ਛੱਡ ਗਏ ਮੋਟਰਸਾਈਕਲ।
बताओ कि यही नहीं ਛੱਡ ਕੇ चल गई, काम ਛੱਡ के नहीं गई। चलो ठीक है, यही ਛੱਡ के चले गए, फिर तो आए ना। और अभी भी बोल रहे हैं कि उसको वापस कर दो, कोई नहीं, हम काम निबेड़ के चले जाएंगे।
ਕੋਈ ਗੱਲ ਨਹੀਂ, ਮੋਟਰਸਾਈਕਲ ਦੀ ਮੈਂ ਗੱਲ ਕਰ ਲੂੰਗੀ, ਪਰ ਆਪਣਾ ਕੰਮ ਤਾਂ ਨਿਬੇੜੋ ਤੁਸੀਂ।
नहीं, पहले गाल करो, फिर काम तो निबेड़ ही देंगे, कोई बात नहीं, काम निबेड़ देंगे। आप मोटरसाइकिल दबा दो। ਨਹੀਂ ਤੇ
ਹਾਂ, ਕੋਈ ਗੱਲ ਨਹੀਂ, ਮੈਂ ਮੋਟਰਸਾਈਕਲ ਦਵਾ ਦਿੰਨੀ ਆ ਉਹਨਾਂ ਨੂੰ ਗੱਲ ਕਹਿ ਕੇ, ਪਰ ਤੁਸੀਂ ਆਪਣਾ ਕੰਮ ਜਿਹੜਾ ਵਾ ਨਾ, ਉਹ ਤੁਸੀਂ ਪੂਰਾ ਕਰਕੇ ਜਾਓ। ਤੁਹਾਨੂੰ ਪਤਾ ਨਾ ਤੁਸੀਂ ਐਡਵਾਂਸ ਵੀ ਲਿਆ ਵਾ।
ਤੇ ਨੀਰੂ ਦਾ ਕੋਈ ਸੋਚਿਆ ਆਪ?
ਨੀਰੂ ਦਾ ਮੈਂ ਕੀ ਸੋਚਣਾ, ਮੈਂ ਤਾਂ ਉਹਨਾਂ ਨਾਲ ਗੱਲ ਕੀਤੀ ਸੀ, ਉਹ ਤਾਂ ਮੇਰੇ ਗਲ ਪੈਂਦੇ ਆ। ਚਲੋ ਮੈਂ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰੂੰਗੀ ਨਾ ਉਹਨਾਂ ਨਾਲ ਗੱਲ ਕਰਨ ਦੀ।
नहीं, कोशिश तो चलो वो तो क्या ही कहने हैं कि कोशिश, आप बोल रहे हैं कोशिश ही करना, कोशिश करना, ये नहीं नहीं कोशिश ही कर रहे हैं। ਜਦੋਂ ਉਧਰੋਂ ਜ਼ੋਰ ਪੈਂਦਾ, वो कहने कि बोलो लेके आओ, लेके आओ, तो आप बोल रहे हैं कोशिश कर रहे हैं।
ਨਹੀਂ, ਜਦੋਂ ਮੈਂ ਇੱਥੇ ਕੰਮ ਸ਼ੁਰੂ ਕੀਤਾ ਸੀ ਉਦੋਂ ਮੈਂ ਨੀਰੂ ਦੀ ਕੋਈ ਗੱਲ ਕੀਤੀ?
नहीं, पहले आप नहीं के नीरू तो कल वो समझ गया मैंने, जब हमने देखे उनको तभी तो मैं बोल रहा हूँ। तो आप भी बोले चलो मैं उससे बात करता हूँ।
ਤੇ ਗੱਲ ਮੈਂ ਕੀਤੀ ਜਦ ਮੈਂ ਨਾ ਕੀਤੀ ਹੋਈ ਤਾਂ ਵੱਖਰੀ ਗੱਲ ਆ। ਉਹ ਤਾਂ ਹੁਣ ਨਹੀਂ ਮੈਂ ਨੀਰੂ ਨੂੰ ਦੇਣ ਨੂੰ ਤਿਆਰ, ਮੈਂ ਕੀ ਕਰਾਂ?
ਨਹੀਂ ਹੁਣ ਚਲੋ नहीं, मोटरसाइकिल भी दबा दो तो यही काम नहीं करना।
ਹਾਂ, ਮੈਂ ਮੋਟਰਸਾਈਕਲ ਤੇਰਾ ਪੱਕਾ ਦਵਾ ਦਿੰਦੀ, ਸਿਰਫ ਤੁਸੀਂ ਆਪਣਾ ਕੰਮ ਪੂਰਾ ਕਰ ਲਓ।
काम देखो, काम तो कर ही देना, मोटरसाइकिल बोल दो देने के लिए, काम कर देंगे।
ਕੋਈ ਗੱਲ ਨਹੀਂ, ਮੈਂ ਬੋਲ ਦਿੰਦੀ ਹਾਂ ਤੇ ਕੰਮ ਤੁਸੀਂ ਕੰਪਲੀਟ ਕਰੋ।
चलो ठीक है
ਪਹਿਲੀ ਗੱਲ ਮੈਨੂੰ ਤੇ ਇਹ ਹੁੰਦਾ ਹੈਰਾਨੀ ਕਿ ਚਲੋ ਨੀਰੂ ਨਹੀਂ ਗੱਲ ਕਰ ਸਕਦੀ, ਨੀਰੂ ਵੀ ਤੁਹਾਡੀ ਭੈਣ ਹੀ ਆ, ਉਹਨੇ ਨੀ ਤੁਹਾਡੇ ਬਾਰੇ ਸੋਚਿਆ ਕੁਛ, ਨਾ ਉਹ ਤੁਹਾਡੇ ਬਾਰੇ ਬੋਲੀ।
जी। नहीं, वो चलो सोचने का तो कोई बात नहीं है, चलो हम अभी देखे तभी हम सोचने का और नहीं सोचने का बात कर रहे हैं। वैसे तो हम नहीं देखे थे तो हमको पता था कहाँ से गई नहीं गई है।
ਚਲ ਕੋਈ ਗੱਲ ਨਹੀਂ, ਤੁਸੀਂ ਫਿਰ ਕਰੋ ਕੰਮ, ਮੈਂ ਕੋਈ ਨਹੀਂ ਮੈਂ ਕਰਦੀ ਆ, ਫਿਰ ਇੱਕ ਵਾਰੀ ਇਹਨਾਂ ਨਾਲ ਗੱਲ ਕਰਕੇ ਆਉਣੀ ਆ ਕਿ ਕੀ ਬੋਲਦੇ ਆ।
चलो ठीक है, ठीक है, ठीक है।
ਚਾਚੀ, ਕੱਲ ਆਈ ਸੀ ਰਣਜੀਤ ਵੀ ਮਾਮੇ ਨੂੰ, ਤੇ ਉਹ ਵੀ ਉਹਨੂੰ ਵੀ ਦੱਸਣ ਡਈ ਸੀ ਮੈਂ ਇਹੋ ਹੀ ਨੀਰੂ ਵੱਲੋਂ ਹੀ ਵੀ ਅਸੀਂ ਮਨਪ੍ਰੀਤ ਬਣਾ ਲਈ ਤੇ ਹੁਣ ਇਹਦਾ ਵਿਆਹ ਵੀ ਉਹ ਕਰਨਾ ਵਾ।
ਅੱਛਾ ਅੱਛਾ। ਹਾਂ, ਨਹੀਂ ਚੱਲ ਠੀਕ ਹੈ।
ਤੇ ਉਹ ਡੈਡੀ ਵੀ ਕੱਲ ਗਏ ਸੀ ਤੇ ਉਹ ਵੀ ਮੰਨ ਗਏ ਆ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਵਿਆਹ ਕਰਕੇ ਲੈ ਆਵਾਂਗੇ।
ਅੱਛਾ, ਨਹੀਂ ਉਹਨਾਂ ਨੂੰ ਵੀ ਲੋੜ ਆ, ਉਹ ਮੁੰਡਾ ਇਹਨਾਂ ਕਿ ਚੱਲ ਸਾਰੀ ਉਮਰ ਕਿੱਦਾਂ ਕੱਟਣੀ ਆ, ਲੋੜ ਆ ਤਾਂ ਹਾਂ।
ਮੈਂ ਇਹੋ ਤਾਂ ਪੁੱਛਣ ਆਈ ਸੀ ਵੀ ਚੂੜਾ ਚਾੜਾ ਕੀ ਪਾਈਏ ਕਿ ਨਾ ਪਾਈਏ, ਕਿਸ ਤਰ੍ਹਾਂ ਕਰੀਏ?
ਪਤਾ ਕੀ, ਨੀਰੂ ਦੀ ਸਾਰੀ ਰੀਝ ਪੂਰੀ ਕਰਨੀ, ਠੀਕ ਹੈ ਨਾ? ਤੂੰ ਨੀਰੂ ਨੂੰ ਪੁੱਛ ਲੈਣਾ ਆਪਾਂ ਵੀ ਨੀਰੂ ਤੇਰੀ ਕੀ ਕੀ ਰੀਝ ਆ, ਹਨਾ। ਵੇਖ ਚਲੋ ਧੀ ਤੇ ਸਾਡੀ ਆ, ਵੱਖਰੀ ਗੱਲ ਹੈ ਵੀ ਜਿਸ ਤਰ੍ਹਾਂ ਮਰਜ਼ੀ ਚੱਲ ਦੀ ਕਿਸਮਤ ਲਿਖੀ ਗਈ, ਹਨਾ। ਤੇ ਉਹਦੀ ਹਰ ਰੀਝ ਪੂਰੀ ਕਰਨੀ ਆ, ਉਹਨੂੰ ਜੋ ਕਹਿੰਦੀ ਉਹ ਲੈ ਕੇ ਦੇਣਾ, ਠੀਕ ਹੈ ਨਾ।
ਮੈਂ ਤਾਂ ਵੀ ਇਹੋ ਚਾਹੁੰਦੀ, ਪਰ ਉਹਦੀ ਵੀ ਸਲਾਹ ਚਾਹੀਦੀ ਵੀ ਉਹ ਚੂੜਾ ਪਾਉਣਾ ਚਾਹੁੰਦੀ ਕਿ ਕੀ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ।
ਨਹੀਂ, ਉਹਨੂੰ ਉਹਨੂੰ ਪੁੱਛ ਲਾਂਗੇ, ਉਹਨੂੰ ਦੱਸ ਦਾਂਗੇ ਨਾ ਵੀ ਸਾਡੇ ਪਾਸੇ ਆਹ ਰਿਵਾਜ ਆ ਪੰਜਾਬ 'ਚ, ਹਨਾ। ਤੇ ਉਹਨੂੰ ਪਵਾ ਕੇ ਪੂਰੀ ਰੀਝ ਕਰਕੇ ਤੋਰਾਂਗੇ, ਹਨਾ।
ਹਾਂਜੀ ਹਾਂਜੀ, ਇਹ ਤਾਂ ਹੈ। ਉਹ ਡੈਡੀ ਵੀ ਰਾਤੀ ਫਿਰ ਉਹ ਹਨੇਰਾ ਹੋਇਆ ਹੋਣ ਡਿਆ ਸੀ ਤੇ ਉਹ ਤਿਆਰ ਬੈਠੀ, ਫਿਰ ਡੈਡੀ ਨੂੰ ਵੀ ਨਹੀਂ ਮਿਲ ਕੇ ਗਈ। ਤੁਹਾਨੂੰ ਪਤਾ ਨਾਲੇ ਮਾਮੀ ਵੀ ਨਹੀਂ ਠੀਕ ਤੇ ਉਹਨੇ ਫਿਰ ਚਲ ਗਈ।
ਅੱਛਾ ਅੱਛਾ। ਹਾਂ ਹਾਂ।
ਤੇ ਫਿਰ ਡੈਡੀ ਜਦੋਂ ਆਏ ਤੇ ਮੈਂ ਤਾਂ ਕਿਹਾ, ਮੈਂ ਕਿਹਾ ਡੈਡੀ ਉਹ ਰਣਜੀਤ ਵੀ ਆਈ ਤੇ ਉਹਨੂੰ ਮੈਂ ਦੱਸਿਆ ਉਹਦੇ ਵੱਲੋਂ, ਤੇ ਉਹ ਤਾਂ ਆਪ ਚਾਚੀ ਹੈਰਾਨ ਹੀ ਹੋ ਗਈ ਉਹਨੂੰ ਵੇਖ ਕੇ ਮਨਪ੍ਰੀਤ ਨੂੰ।
ਹੂੰ। ਨਹੀਂ, ਸਾਰੇ ਹੈਰਾਨ ਹੀ ਹੋ ਜਾਂਦੇ ਆ, ਹਨਾ।
ਹਾਂਜੀ ਹਾਂਜੀ।
ਤੇ ਉਹ ਫਿਰ ਜੇ ਇਹ ਜਿਹੜੀ ਗੱਲ ਆ ਨਾ ਹੁੰਦੀ ਜੁੜਵਾ ਭੈਣਾਂ ਦੀ ਆ।
ਹਾਂਜੀ ਹਾਂਜੀ।
ਉਦਾਂ ਕਿਸੇ ਦੀ ਵੇਖ ਲਾ, ਆਪਾਂ ਬਾਹਰ ਦਾ ਨਿਕਲਦੇ ਕਿੰਨੀ ਦੁਨੀਆ ਹੁੰਦੀ, ਕਿਸੇ ਦੀ ਸ਼ਕਲ ਰਲਦੀ ਆ?
ਨਾ ਨਾ।
ਜਿਹੜੇ ਜੁੜਵਾ ਹੋਣਗੇ ਦੂਰੋਂ ਪਛਾਣੇ ਜਾਂਦੇ ਆ, ਹਨਾ। ਤੇ ਇਹ ਕਰਕੇ ਅਸੀਂ ਸਾਡੀ ਧੀ ਆ, ਆਪਾਂ ਪੂਰੀ ਰੀਝ ਤਾਂ ਤੋਰਨੀ ਆ, ਤੇ ਉਹਦੀ ਸਲਾਹ ਲੈ ਲਿਓ।
ਮੈਂ ਤੇ ਇਹੋ ਸਲਾਹ ਹੀ ਪੁੱਛਣ ਆਈ ਹਾਂ ਤੁਹਾਨੂੰ ਵੀ ਕਿੱਦਾਂ ਫਿਰ ਦੱਸੋ ਕਰੀਏ, ਫਿਰ ਤੁਸੀਂ ਵੀ ਸਿਆਣੇ ਜੇ।
ਹਾਂ ਹਾਂ। ਨਹੀਂ ਨਹੀਂ, ਪੂਰੀ ਰੀਝ ਪੂਰੀ ਕਰੋ ਉਹਦੀ ਤੁਸੀਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਪਰ ਹੁਣ ਮਨਪ੍ਰੀਤ ਵੇਖ ਹੈ ਬਹੁਤ ਦੁੱਖ ਹੈ, ਸਾਡੀ ਉਹ ਵੀ ਧੀ ਹੀ, ਹਨਾ। ਤੇ ਪਰ ਮਰਿਆਂ ਦੇ ਨਾਲ ਮਰੇ ਨਹੀਂ ਜਾਂਦੇ, ਤੇ ਹੁਣ ਜਿਹੜੇ ਜੀਂਦੇ ਉਹਨਾਂ ਨੇ ਵੀ ਆਪਣਾ ਚਾਅ ਕਰਨੇ ਆ। ਤੇ ਹੁਣ ਇਹ ਵਿਚਾਰੀ ਧੀ ਆ, ਹਨਾ, ਪਰਦੇਸਾਂ 'ਚ ਪਤਾ ਨਹੀਂ ਕਿਤਨਾ ਵਿਚਾਰੀ ਦੇ ਉਹਨਾਂ ਪਰਵਰਿਸ਼ ਕੀਤੀ, ਕਿੱਦਾਂ ਨਹੀਂ ਕੀਤੀ।
ਚਲੋ ਮਨਜੋਤ ਲਈ ਵੀ ਇਹ ਕੰਮ ਕਰਨਾ ਕਿਹੜਾ ਸੌਖਾ ਵਾ, ਉਹ ਵੀ ਹਾਂਜੀ, ਉਹ ਵੀ ਕਿਹੜਾ ਆਪਣੇ ਦਿਲ ਤੇ ਪੱਥਰ ਧਰ ਕੇ ਹੀ ਕੰਮ ਕਰਨ ਡੇ ਆ।
ਆਹ ਹੈ ਔਖਾ ਵਾ।
ਮਨਪ੍ਰੀਤ ਕੀ ਵੇਖਣ ਡਈ ਆ?
बाबू जी मोटरसाइकिल ही देख रही थी। ये ना मेरे भाई का है, चचा का बेटा है वो मेरे।
ਅੱਛਾ।
उसने ना बहुत मेहनत से लिया था, तो अब किस्तें भी जा रही है इसकी। मैं बोल रही थी कि अगर उनको वापस दे दो तो आप।
ਲੈ ਜਾਣਾ ਆਪਣਾ।
हम्म।
ਮੈਂ ਕੀ ਇਹ ਕਰਨਾ, ਮੈਨੂੰ ਕੋਈ ਮਤਲਬ ਨਹੀਂ ਇਹਦੇ ਨਾਲ। ਉਹ ਤਾਂ ਕਹਿੰਦੇ ਤੇਰੇ ਵੀ ਅਸੀਂ ਮਨਪ੍ਰੀਤ ਨੂੰ ਲੈ ਕੇ ਜਾਣਾ ਵਾ, ਇਦਾਂ ਥੋੜੀ ਗੱਲ ਬਣਨੀ ਆ।
हाँ। अगर वो
ਤੇਰੇ ਬਾਰੇ ਕੋਈ ਗੱਲ ਕਰੂਗੀ ਤਾਂ ਉਹ ਨਹੀਂ ਬਰਦਾਸ਼ਤ ਕਰਨੀ, ਮੋਟਰ ਸਾਈਕਲ ਖੜਨਾ ਲੈ।
अगर आएंगे तो मैं दे देंगे।
ਦੇ ਦੋ, ਦੇ ਦੋ।
ठीक है।
ਹਾਂ।
आप कहीं जा रहे हो?
ਮੈਂ ਜਾ ਰਿਹਾ ਥੋੜਾ ਕੰਮ ਤੇ, ਜੋ ਆਊਗਾ ਤਾਂ ਉਹਨੂੰ ਤੁਸੀਂ ਮੋਟਰਸਾਈਕਲ ਦੇ ਦਿਓ।
हाँ। ठीक है।
ਪਰ ਜੇ ਬਾਕੀ ਹੋਰ ਕੋਈ ਗੱਲ ਕਰੇ ਤੇ ਉਹ ਨਹੀਂ ਬਰਦਾਸ਼ਤ ਕਰਨੀ। ਠੀਕ ਆ।
ठीक है, फिर हम आपको फोन कर देंगे।
ਫੋਨ ਕਰ ਦਿਓ ਚਾਹੇ ਕੋਈ ਨਹੀਂ, ਨਾ ਵੀ ਫੋਨ ਕਰਨਾ ਹੋ ਤੇ ਮੁਸ਼ਕਲ ਨਹੀਂ, ਤੁਸੀਂ ਮੋਟਰਸਾਈਕਲ ਉਹਦਾ ਦੇ ਦਿਓ।
ठीक है।
ਅਸੀਂ ਕੀ ਕਰਨਾ ਮੋਟਰਸਾਈਕਲ ਉਹਦਾ।
ठीक है। चलो अच्छा आ गया, भाई भी खुश हो जाएगा। मुझे आज भी याद है वो कितना रो रहा था कि चच्ची चच्ची को बोल रहा था कि ले दो ले दो मुझे मोटरसाइकिल। अभी ठीक है, दे दूंगी उसे वापस।
ਕੀ ਕਹਿੰਦੀ ਮਨਪ੍ਰੀਤ?
कर कुछ नहीं रही, बाबूजी भी खेत को चले गए, भाभी पता नहीं किसके घर गई है।
ਤੇ ਜੋਤੀ ਨਾਲ ਤਾਂ ਮੈਂ ਕੰਮ ਆਈ ਹਾਂ।
वो पता नहीं कहाँ गई है, पहले तो हम उस चाची के घर गए थे।
ਉਹ ਚਾਚੀ ਨਾਲ ਗੱਲਾਂ ਕਰਨ ਡਈ ਉਹ ਕੋਠੇ ਤੇ।
अच्छा, वहां पर है।
ਇਹਨੂੰ ਆਵਾਜ਼ ਦਿੰਨੀ ਆ। ਜੋਤੀ!
ਨਹੀਂ ਹੈ ਸਾਰੇ।
ਪਰ ਕੁੜੀ ਦਾ ਨਿਆਣੀ ਦਾ ਤਰਸ ਆਉਂਦਾ ਨਾ।
ਨਾਲ ਜ਼ਿੰਦਗੀ ਬੜੀ ਲੰਮੀ ਆ, ਭਰਜਾਈਆਂ ਤੈਨੂੰ ਪਤਾ ਵੀ ਕਿੰਨਾ ਕੁ ਚਿਰ ਦੇਣਗੀਆਂ।
ਜੋਤੀ! ਉਹ ਪੋਮਾ ਲੱਗਦਾ ਮੈਨੂੰ ਆਵਾਜ਼ਾਂ ਮਾਰਨ ਡਈ ਜੇ। ਆ ਗਈ, ਆ ਗਈ।
ਅੱਛਾ ਅੱਛਾ, ਚਲੋ ਤੇ ਕੋਈ ਨਹੀਂ, ਬਹਿ ਜਾ, ਚਾਹ ਨਹੀਂ ਪੀਣੀ?
ਨਹੀਂ ਨਹੀਂ, ਚਾਹ ਨਹੀਂ ਪੀਣੀ ਮੈਂ ਬਾਅਦ ਚ ਪੀਊਂ। ਪੋਮਾ ਦਾ ਆਵਾਜ਼ਾਂ ਮਾਰਨ ਡਈ ਮੈਨੂੰ ਉੱਧਰ।
ਅੱਛਾ ਅੱਛਾ, ਠੀਕ, ਚਲ ਕੋਈ ਨੀ, ਕੋਈ ਨਹੀਂ, ਆਉਂਦੇ ਆ ਤੇ ਆਪਾਂ ਨੀਰੂ ਨੂੰ ਪੁੱਛ ਲੈਂਦੇ ਬਾਲ ਕੇ ਸਾਰੇ ਜਣੇ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਮੈਂ ਕੀ ਕਰਨਾ ਸੀਗਾ, ਤੋ ਮੈਂ ਤੇ ਕੰਮ ਹੀ ਆਈ ਹਾਂ, ਮੋਟਰਸਾਈਕਲ ਨਹੀਂ ਜਿਹੜਾ ਛੱਡ ਕੇ ਉਦਣ ਅਰਜਨ ਹੁਣੀ।
हाँ।
ਤੇ ਉਹ ਮੈਨੂੰ ਕਹਿੰਦੇ ਪਏ ਸੀ ਕਿ ਕੰਮ ਨਹੀਂ ਕਰਨਾ, ਫੱਟੇ ਲਾਉਣ ਡੇ ਸੀ।
मैंने बोला बाबूजी से, बाबूजी बोलते हैं वो ले जाएं।
ਹਾਂ ਪੋਮਾ, ਆਵਾਜ਼ਾਂ ਮਾਰਨ ਡਈ।
ਨਹੀਂ ਮੈਂ ਭੈਣੇ ਮੈਂ ਤਾਂ ਆਈ ਹਾਂ, ਮੋਟਰਸਾਈਕਲ ਵੱਲ ਪੁੱਛਣ ਆਈ ਕਿ ਮੋਟਰਸਾਈਕਲ ਦੇ ਦਿਓ।
ਨਹੀਂ ਭੈਣ, ਮੋਟਰਸਾਈਕਲ ਦੀ ਗੱਲ ਹੀ ਨਾ ਕਰ, ਉਹ ਤਾਂ ਡੈਡੀ ਨੂੰ ਪੁੱਛਣਾ ਪੈਣਾ, ਡੈਡੀ ਦਾ ਸੁਭਾਅ ਪਤਾ ਕਿੰਨਾ ਕੌੜਾ ਵਾ।
नहीं, बाबूजी बोल रहे थे कि दे दो मोटरसाइकिल, ले जाएं वो।
ਕਹਿੰਦੇ ਦੇ ਦੋ।
हाँ, वो बोलते हैं मोटरसाइकिल की कोई बात नहीं।
ਚੱਲ ਲੈ ਜਾਣ ਮੋਟਰਸਾਈਕਲ ਆਪਣਾ, ਪਰ ਇਹਦੇ ਵੱਲੋਂ ਨੀਰੂ ਨੂੰ ਖੜਨ ਦੀ ਗੱਲ ਨਾ ਕਰਨ ਹੁਣ।
ਮੈਂ ਹੁਣ ਉਹਨਾਂ ਦੀ ਸੋਚ ਥੋੜੀ ਬਦਲ ਸਕਦੀ, ਉਹ ਤਾਂ ਕਹਿੰਦੇ ਆ ਖੜਨਾ ਵਾ।
बाबूजी ने भी ऐसे ही बोला।
ਪਰ ਹੁਣ ਅਸੀਂ ਤਾਂ ਸਾਰੀ ਪੱਕਤਾ ਤੇ ਹੁਣ ਮਨਜੋਤ ਭਾਜੀ ਦੇ ਘਰ ਜਾ ਕੇ ਡੈਡੀ ਸਾਰਾ ਗੱਲਬਾਤ ਕਰ ਆਏ, ਅਸੀਂ ਤੇ ਵਿਆਹ ਕਰਦੇ ਪਿੰਡੇ ਤੇ ਇਹ।
ਨਹੀਂ ਮੈਂ ਤੁਹਾਡੀ ਗੱਲ ਵੀ ਸਮਝਦੀ ਆ। ਚੱਲ ਹੁਣ ਮੈਂ ਤਾਂ ਮੋਟਰਸਾਈਕਲ ਵੱਲੋਂ ਪੁੱਛਣ ਆਈ ਹਾਂ ਕਿ ਇੰਨੀ ਗੱਲ ਕਹਿਣ ਡੇ ਕਿ ਮੋਟਰਸਾਈਕਲ ਅਸੀਂ ਕੰਮ ਤਾਂ ਕਰਨਾ ਜੇ ਸਾਡਾ ਮੋਟਰਸਾਈਕਲ ਵਾਪਸ ਦਓਗੇ।
ਤੇ ਕੰਮ ਤਾਂ ਅਗਲੇ ਪੈਸੇ ਐਡਵਾਂਸ ਨਹੀਂ ਖੜੇ, ਕੰਮ ਕਿਉਂ ਨਹੀਂ ਕਰਦੇ ਹੋ? ਮੋਟਰਸਾਈਕਲ ਲੈ ਜਾਓ ਬੇਸ਼ੱਕ ਦੀ, ਇਹਨੂੰ ਨਹੀਂ ਅਸੀਂ ਜਾਣ ਦੇਣਾ। ਨਹੀਂ ਇਹਨੂੰ ਅਸੀਂ ਘਲਾ ਕੇ ਤੇ ਬਾਅਦ ਚ ਉਹਨਾਂ ਨੂੰ ਅਸੀਂ ਕੀ ਜਵਾਬ ਦੇਣਾ ਜੇ ਜਦੋਂ ਬਰਾਤ ਲੈ ਕੇ ਆ ਗਏ ਅਗਲੇ।
ਜਦ ਤੁਹਾਡੀ ਗੱਲ 'ਚ ਤਾਂ ਮੈਂ ਫਸ ਗਈ, ਉਹ ਤਾਂ ਮੈਨੂੰ ਕਹੀ ਜਾਂਦੇ। ਮੈਂ ਕਿਹਾ ਮੈਂ ਹੁਣ ਕੀ ਕਰਾਂ, ਮੈਂ ਉਹਨਾਂ ਨੂੰ ਜਾ ਕੇ ਕੀ ਕਵਾਂ?
ਤੂੰ ਐਡਵਾਂਸ ਪੈਸੇ ਦਿੱਤੇ, ਤੂੰ ਉਹਨਾਂ ਕੋਲ ਕੰਮ ਜਿਸ ਤਰ੍ਹਾਂ ਮਰਜ਼ੀ ਕਰਾ, ਤੇ ਨਾਲੇ ਮੈਂ ਤੈਨੂੰ ਸੂਟ ਵੀ ਦਿੱਤੇ ਸੀ, ਤੂੰ ਤਾਂ ਖਰੇ ਆਪਣੇ ਆਪ ਕੰਮ ਨਹੀਂ ਕਰਨ ਦੇ ਤੇ ਤੂੰ ਸਾਡੇ ਸੂਟ ਵੀ ਨਹੀਂ ਸੀਂਦੀ।
ਮੈਂ ਸੂਟ ਸੀ ਦਿੱਤੇ, ਸੂਟ ਜਾ ਕੇ ਲੈ ਆਇਓ ਬਾਅਦ 'ਚ, ਕੱਲ ਹੋਏ ਨੇ, ਥੋੜਾ ਕੰਮ ਰਹਿੰਦਾ ਵਾ ਤਾਂ ਕੱਲ ਲੈ ਆਇਓ ਤੁਸੀਂ ਜਾ ਕੇ। ਉਹ ਤਾਂ ਮੈਂ ਸਾਰੇ ਕਰ ਦਿੱਤੇ ਆ, ਇੱਕ ਅੱਧਾ ਰਹਿ ਗਿਆ।
ਪਾਉਣ ਨੂੰ ਤਾਂ ਚੱਲ ਮੇਰੇ ਵੀ ਪਾ ਲੂਗੀ, ਤੇ ਪਰ ਹੁਣ ਜਿਹੜੇ ਮੈਂ ਸੁਪਨੇ ਦਿੱਤੇ ਉਹ ਕੱਢਦੀ ਹੁਣ, ਨਾਲੇ ਓਦਾਂ ਵੀ ਪੰਜ ਸੱਤ ਜਿਹੜੇ ਦਿੱਤੇ ਉਹ ਵੀ ਸੀਂਦੀ ਛੇਤੀ।
ਚੱਲ ਬਾਕੀ ਗੱਲ ਛੱਡ, ਹੁਣ ਦੱਸ ਮੋਟਰਸਾਈਕਲ ਲੈਣ ਮੁੰਡੇ?
ਮੋਟਰਸਾਈਕਲ ਬੇਸ਼ੱਕ ਦੀ ਲੈਣ ਤੇ ਉਹਨੂੰ ਕਹ ਨੀਰੂ ਦਾ ਨਾਂ ਨਾ ਲੈਣ।
ਮੈਂ ਤੁਹਾਡੇ ਵੱਲੋਂ ਕਹਿ ਦੂੰਗੀ ਕਿ ਨੀਰੂ ਵੱਲੋਂ ਇਦਾਂ ਕਹਿੰਦੇ ਆ ਤੇ ਮੈਂ ਨਹੀਂ ਮੰਨਦੇ। ਮੈਂ ਉਹਨੂੰ ਕਹਿ ਕੇ ਆਈ ਹਾਂ, ਮੈਂ ਕਿਹਾ ਚੱਲ ਮੈਂ ਗੱਲ ਇੱਕ ਵਾਰੀ ਕਰਕੇ ਆਉਂਦੀ ਨੀਰੂ ਦੀ, ਜੇ ਮੰਨਣਗੇ ਤੇ।
ਜੇ ਨਾ ਮੰਨਣਗੇ ਮੇਰੇ ਵੱਲ ਘੱਲੀ, ਫਿਰ ਮੈਂ ਸਮਝਾ ਦੂੰ ਦੂਜੀ ਤਰ੍ਹਾਂ ਉਹਨਾਂ ਨੂੰ।
ਚੱਲ ਕੋਈ ਨਹੀਂ, ਮੈਂ ਕਹਿ ਦਿੰਨੀ, ਜੋ ਤੁਹਾਡਾ ਜਵਾਬ ਮੈਂ ਕਹਿ ਦਿੰਨੀ ਆ। ਠੀਕ ਆ, ਹੁਣ ਮੁੰਡਾ ਮੋਟਰਸਾਈਕਲ ਆ ਕੇ ਲੈ ਜਾਂਦਾ ਵਾ।
ਉਹਨੂੰ ਕਹਿ ਲੈ ਜਾ ਮੋਟਰਸਾਈਕਲ।